ਜੇ ਇੱਥੇ ਕੋਈ ਫੈਸਲਾ ਨਾ ਹੋਇਆ ਤੇ ਆਲ ਇੰਡੀਆ ਦਾ, ਜਿਵੇਂ ਪਿੱਛੇ ਜੀ ਅਸੀਂ ਚੱਕਾ ਜਾਮ ਕੀਤਾ ਸੀ ਨਾ, ਬੋਤਲਾਂ ਲੈ ਕੇ ਖਲੋਤੇ ਸਨ ਸੜਕ ਦੇ ਉੱਤੇ, ਚੀਕਾਂ ਪਵਾ ਦਿਆਂਗਾ ਚੀਕਾਂ। ਹਜੇ ਤੇ ਆਕਸੀਜਨ ਵਾਲੀਆਂ ਤੇ ਸਿਲੰਡਰ ਵਾਲੀਆਂ ਗੱਡੀਆਂ ਬੰਦ ਨਹੀਂ ਸਨ ਕੀਤੀਆਂ, ਜੇ ਡੀਜ਼ਲ ਡੀਜ਼ਲ ਵਾਲੀਆਂ ਬੰਦ ਕੀਤੀਆਂ ਸਨ ਤੇ ਚੀਕਾਂ ਪੈ ਗਈਆਂ ਨਾ, ਤੇ ਇਹਨਾਂ ਦੀ ਧੂੜ ਧਮਾ ਦਿਆਂਗਾ।
ਟਰਾਂਸਫਾਰਮਰ ਤੱਕ ਇੱਥੋਂ ਚੱਕ ਕੇ ਲੈ ਗਿਆ ਪ੍ਰਸ਼ਾਸਨ, ਜ਼ਬਤ ਕਰ ਲਿਆ ਗਿਆ ਬੱਚਿਆਂ ਦੇ ਬਸਤਿਆਂ ਤੋਂ ਲੈ ਕੇ ਟਰਾਂਸਫਾਰਮ ਤੱਕ ਦਾ।
ਪਹਿਲਾਂ ਕਮੇਟੀ ਜ਼ੋਰ ਲਾ ਲੇ, ਚਾਹੇ ਹਰਿਆਣਾ ਕਮੇਟੀ ਜ਼ੋਰ ਲਾ ਲੇ, ਚਾਹੇ ਅਕਾਲੀ ਦਲ ਵਾਲੀ ਲਾ ਲੇ, ਵੀ ਸਭ ਤੋਂ ਪਹਿਲਾਂ ਤੇ ਇੱਕ ਲਾਈਟ ਚਾਲੂ ਹੋਣੀ ਚਾਹੀਦੀ, ਟਰਾਂਸਫਾਰਮ ਆਉਣਾ ਚਾਹੀਦਾ। ਜੇ ਕਮੇਟੀ ਹੱਥ ਖੜੇ ਕਰ ਜਾਂਦੀ ਏ, ਹਰਿਆਣਾ ਕਮੇਟੀ ਆਂਦੀ ਏ ਨਾ ਵੀ ਸਾਡੀ ਬੀਜੇਪੀ ਨਾਲ ਭਾਈਚਾਰਕ ਸਾਂਝ ਏ, ਰੋਟੀ ਸਾਂਝੀ ਏ, ਵੀ ਪੰਥ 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 ਦਾ ਤੇ ਕਮੇਟੀ ਦਾ ਮੇਲ ਨਹੀਂ ਹੋ ਸਕਦਾ, ਪੰਥ ਨਿਰਪੱਖ ਚੱਲਦਾ। ਦਾਸ ਨੇ ਇੰਨਾ ਕਿਹਾ ਵੀ ਦੋ ਟਰਾਲੇ ਰੇਤੇ ਦੇ ਹੁਣੇ ਮੰਗਵਾਨਾ ਜੇ ਸੰਗਤ ਫੈਸਲਾ ਕਰਦੀ ਏ। ਜਦੋਂ ਗਰੀਬ ਦੀ ਹਾਅ ਲੱਗਦੀ ਏ, ਦਰਗਾਹ 'ਚ ਜਾਂਦੀ ਏ। ਕਮੇਟੀ ਹੁਣ ਅੱਗੇ ਲੱਗ ਕੇ ਪਹਿਲਾਂ ਸਭ ਤੋਂ ਪਹਿਲਾਂ ਇਹਨਾਂ ਦੀ ਲਾਈਟ ਚਾਲੂ ਕਰਾਵੇ। ਉਹ ਵੀ ਸਮਾਂ ਅਸੀਂ ਵੇਖਿਆ, ਇੱਥੇ ਜਿਹੜੇ ਵੱਡੇ ਵੱਡੇ ਉਹ ਸਟੇਜ ਦੇ ਉੱਤੇ ਸਿੰਘੂ ਬਾਰਡਰ ਤੇ ਧਰਨੇ ਦਿੰਦੇ ਸਨ, ਤੇ ਸਾਡੇ ਨਾਲ ਉਹ ਵੀ ਬੰਦੇ ਰਹੇ ਨੇ ਜਿਨ੍ਹਾਂ ਨੇ ਆਪਣੀ ਘਰ ਦੀ ਦੀਆਂ ਵਾਲੀਆਂ ਵੇਚ ਕੇ ਤੇ ਜ਼ਮਾਨਤਾਂ ਕਰਾਈਆਂ ਨੇ।
ਇੱਥੋਂ ਦੇ ਪਿੰਡ ਵਾਲੇ ਲੋਕ ਕਹਿ ਰਹੇ ਆ ਕਿ ਸੱਠ ਕਿੱਲੇ ਪੰਚਾਇਤੀ ਜ਼ਮੀਨ ਤਾਂ ਖੁਦ ਸਰਪੰਚ ਵੀ ਆਪਣੇ ਨਾਮ ਗਰਦਾਵਰੀ ਕਰੇ।
ਨਾ ਗੱਲਾਂ ਕੱਢਾਂਗੇ ਤੇ ਬੜਾ ਨੁਕਸਾਨ ਹੋਵੇਗਾ। ਇਹਨਾਂ ਨੇ ਉਹ ਕੰਮ ਕੀਤਾ ਵੀ ਸਾਡੇ ਨਾਲ ਉੱਨੀ ਸੌ ਚੁਰਾਸੀ ਵਾਲਾ, ਮਤਲਬ ਵੀ ਜਿਵੇਂ ਸਾਡੇ ਉੱਥੇ ਬੂਹੇ ਬੰਦ ਕਰਕੇ ਜਿਉਂਦੀਆਂ ਗੱਡੀਆਂ ਦੇ ਵਿੱਚ ਸਾੜੇ ਬੰਦੇ, ਤੇ ਉਹ ਸਮਾਂ ਜਿਨ੍ਹਾਂ ਨੇ ਵੇਖਿਆ ਬਜ਼ੁਰਗਾਂ ਨੇ, ਉਹ ਸੀਨ ਆ ਜਦੋਂ ਇੱਥੇ ਆਉਂਦੇ ਨੇ ਨਾ, ਇੱਥੇ ਹੁਣ ਇੱਕ ਬਜ਼ੁਰਗ ਆਇਆ ਸੀ ਤੇ ਉਹ ਰੋਣ ਲੱਗ ਗਿਆ, ਉਹ ਆਂਦਾ ਮੈਨੂੰ ਉਹ ਸੀਨ ਯਾਦ ਆ ਗਿਆ। ਇਹਨਾਂ ਵਿਚਾਰਿਆਂ ਇੱਥੇ ਜੰਗਲ ਪੁੱਟ-ਪੁੱਟ ਕੇ ਬੁੱਢਿਆਂ ਦੇ ਤੇ ਇਹਨਾਂ ਸਾਰੀ ਉਮਰ ਇੱਥੇ ਪਹਾੜੀ ਕਿੱਕਰ ਸਨ। ਮੈਂ ਹੁਣ ਵੀ ਕਹਾਂਗਾ ਕੈਮਰਾਮੈਨ ਨੂੰ ਉਹ ਵਿਖਾ ਦੇ ਪਹਾੜੀ ਕਿੱਕਰ, ਉਹ ਪਿੱਛੇ ਖੜੇ ਨੇ ਵੇਖੋ, ਹੈਂ ਥੋੜਾ ਜਿਹਾ।
ਪਿੰਡ ਅਮੂਪੁਰ ਦੀਆਂ ਉਹ ਤਸਵੀਰਾਂ ਜਿਹੜੀਆਂ ਬੜੀਆਂ ਦਰਦਨਾਕ ਨੇ, ਪਰੇਸ਼ਾਨ ਕਰ ਦਿੰਦੀਆਂ ਨੇ ਕਿ ਘਰ ਜਦੋਂ ਉਜੜਦੇ ਨੇ ਤਾਂ ਫਿਰ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਲੋਕੀ ਕੁਰਲਾਉਂਦੇ ਨੇ। ਤਾਂ ਫਰਿਆਦ ਕੀਤੀ ਜਾ ਰਹੀ ਹੈ ਕਿ ਇਨਸਾਫ ਹੋਣਾ ਚਾਹੀਦਾ ਹੈ। ਔਰ ਇੱਧਰ ਦੀ ਤਸਵੀਰ ਆ ਜਿਹੜੀ ਇਹ ਸਾਰੇ ਘਰਾਂ ਦੀ ਜਿਹੜੇ ਕਿ ਟੁੱਟ ਚੁੱਕੇ ਨੇ, ਔਰ ਨਾਲ ਹੀ ਪਿਛਲੇ ਪਾਸੇ ਇੱਧਰ ਤੁਸੀਂ ਦੇਖੋਗੇ ਕਿ ਬਿਜਲੀ ਵੀ ਠੱਪ ਕਰ ਦਿੱਤੀ ਗਈ ਹੈ ਪ੍ਰਸ਼ਾਸਨ ਵੱਲੋਂ। ਟਰਾਂਸਫਾਰਮਰ ਤੱਕ ਇੱਥੋਂ ਚੱਕ ਕੇ ਲੈ ਗਿਆ ਪ੍ਰਸ਼ਾਸਨ, ਜ਼ਬਤ ਕਰ ਲਿਆ ਗਿਆ ਬੱਚਿਆਂ ਦੇ ਬਸਤਿਆਂ ਤੋਂ ਲੈ ਕੇ ਟਰਾਂਸਫਾਰਮ ਤੱਕ ਦਾ ਜਾਂ ਘਰ ਦਾ ਹੋਰ ਨਿੱਕ ਸੋਕਾ ਜਿਹੜਾ ਲੈ ਗਏ। ਇੱਥੇ ਜਿਹੜੇ ਸੱਜਣ ਹੈ ਆਸੇ-ਪਾਸੇ ਤੋਂ, ਚਾਹੇ ਪੰਜਾਬ ਦੇ ਨਾਲ ਸੰਬੰਧ ਰੱਖਣ ਵਾਲੇ ਆ ਚਾਹੇ ਹਰਿਆਣੇ ਦੇ ਨਾਲ, ਉਹ ਪੁੱਜ ਰਹੇ ਆ ਪਰਿਵਾਰਾਂ ਦੀ ਮਦਦ ਲਈ। ਇੱਥੇ ਕੁਝ ਆਏ ਨੇ ਲੋਕ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਬਾਈ ਜੀ, ਤੁਸੀਂ ਆਪਣੇ ਬਾਰੇ ਦੱਸੋ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਕਿਉਂ ਤੁਹਾਨੂੰ ਲੱਗਿਆ ਕਿ ਇਹਨਾਂ ਪਰਿਵਾਰਾਂ ਨਾਲ ਅੱਜ ਖੜਨ ਦੀ ਲੋੜ ਹੈ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਰਿੰਦਰ ਸਿੰਘ ਗੁਰਾਇਆ ਭੇਵੇ ਤੋਂ ਇਹ ਟਰਾਂਸਪੋਰਟ ਦਾ ਪ੍ਰਧਾਨ ਹੈ, ਡਰਾਈਵਰਾਂ ਦਾ ਵੀ ਪ੍ਰਧਾਨ ਹੈ ਇਹ ਇਹਨਾਂ ਦਾ ਜਿਹੜਾ ਦਰਦ ਵੇਖ ਕੇ ਜਿਹੜਾ ਬੰਦੇ ਦੀ ਭਾਵੁਕ ਉੱਠ ਜਾਂਦੀ ਏ, ਛੰਨ ਟੁੱਟੀ ਹੋਵੇ।
ਜੀ।
ਮੈਨੂੰ ਉਹ ਸਮਾਂ ਯਾਦ ਆ ਗਿਆ ਬਈ ਮੈਂ ਰਾਹ 'ਚ ਕਾਰ 'ਚ ਲਗਾ ਆਉਂਦਿਆਂ ਸਾਂ ਵੀ ਜਦੋਂ ਮਾਤਾ ਗੁਜਰ ਕੌਰ ਲੱਗੀ ਆਉਂਦੀ ਸੀ ਤੇ ਕੁੰਬੇ ਮਾਸ਼ਕੀ ਦੀ ਛੰਨ ਦੇ ਵਿੱਚ ਰਾਤ ਮਾਤਾ ਜੀ ਨੇ ਕੱਢੀ ਸੀ। ਤੇ ਇਹ ਹੁਣ ਅੱਗੋਂ ਆ ਬਰਸਾਤ ਦਾ ਸਾਉਣ ਦਾ ਮਹੀਨਾ ਚੱਲਣ ਦੇ ਹੈ ਵੀ ਜਿਨ੍ਹਾਂ ਦਾ ਘਰ-ਬਾਰ ਢਾਹ ਦਿੱਤਾ ਜਾਏ, ਜਿਨ੍ਹਾਂ ਦਾ ਮਾਲ ਡੰਗਰ ਐਵੇਂ ਖੇਹ ਖਰਾਬ ਹੁੰਦਾ ਹੋਵੇ, ਪਾਣੀ ਤੋਂ ਤਰਸਦੇ ਹੋਣ। ਹੁਣ ਇੱਥੇ ਕਮੇਟੀ ਗੱਲਾਂ ਬਾਤਾਂ ਕਰਨ ਦੀ ਸੀ, ਦਾਸ ਨੇ ਇੰਨੀ ਕੁ ਜਿੰਨੀ ਕੁ ਪਾਵਰ ਪਰਮਾਤਮਾ ਨੇ ਜਾਂ ਜਿੰਨੀ ਕੁ ਬੁੱਧੀ ਦਿੱਤੀ ਏ, ਆ ਮੇਰਾ ਭਰਾ ਗਿੱਲ ਸਾਹਿਬ ਖੜਾ ਹੈ, ਇੱਧਰ ਜਥੇਦਾਰ ਜੀ ਖੜੇ ਨੇ, ਹੋਰ ਸਿੰਘ ਖੜੇ ਨੇ। ਮਤਲਬ ਮੈਂ ਇਹ ਗੱਲ ਕਹੀ ਏ ਵੀ ਜੇ ਤੇ ਵੀ ਪਹਿਲਾਂ ਕਮੇਟੀ ਜ਼ੋਰ ਲਾ ਲੇ, ਚਾਹੇ ਹਰਿਆਣਾ ਕਮੇਟੀ ਜ਼ੋਰ ਲਾ ਲੇ, ਚਾਹੇ ਅਕਾਲੀ ਦਲ ਵਾਲੀ ਲਾ ਲੇ, ਵੀ ਸਭ ਤੋਂ ਪਹਿਲਾਂ ਤੇ ਇਹ ਇੱਕ ਲਾਈਟ ਚਾਲੂ ਹੋਣੀ ਚਾਹੀਦੀ, ਟਰਾਂਸਫਾਰਮ ਆਉਣਾ ਚਾਹੀਦਾ। ਦੂਜੀ ਗੱਲ ਵੀ ਪਹਿਲਾਂ ਸਭ ਤੋਂ ਪਹਿਲਾਂ ਲਾਈਟ ਜ਼ਰੂਰੀ ਏ, ਨਹੀਂ ਲਾਈਟ ਆਉਂਦੀ ਤੇ ਰੋਡ ਜਾਮ ਕਰੀਏ। ਦੂਜੀ ਗੱਲ, ਜੇ ਕਮੇਟੀ ਹੱਥ ਖੜੇ ਕਰ ਜਾਂਦੀ ਏ, ਹਰਿਆਣਾ ਕਮੇਟੀ ਆਂਦੀ ਏ ਨਾ ਵੀ ਸਾਡੀ ਬੀਜੇਪੀ ਨਾਲ ਭਾਈਚਾਰਕ ਸਾਂਝ ਏ, ਰੋਟੀ ਸਾਂਝੀ ਏ, ਪਹਿਲਾਂ ਵੀ ਉਹ ਕਮੇਟੀਆਂ ਜ਼ੋਰ ਲਾ ਲੈਣ। ਜੇ ਕਮੇਟੀਆਂ ਦੇ ਵੱਸ ਤੋਂ ਨਹੀਂ ਤੇ ਫਿਰ ਹੁਣ ਇਹ ਇੱਕ ਇਹ ਆਪਣੇ ਆਮ ਬੰਦੇ ਸਾਡੇ ਦੋ ਗੱਲਾਂ ਬੜੀਆਂ ਕਰਦੇ ਨੇ ਵੀ ਪੰਥ ਪੰਥ ਪੰਥ, ਪੰਥ ਦਾ ਤੇ ਕਮੇਟੀ ਦਾ ਮੇਲ ਨਹੀਂ ਹੋ ਸਕਦਾ। ਪੰਥ ਨਿਰਪੱਖ ਚੱਲਦਾ, ਪੰਥ ਦਾ ਸੱਚਾਈ ਤੇ ਸੱਚ ਤੇ ਪਹਿਰਾ ਦੇਣਾ ਹੁੰਦਾ। ਨਿੱਕੇ ਨਿੱਕੇ ਬੱਚੇ ਮਾਲ ਡੰਗਰ ਵੇਖੋ, ਇੱਥੇ ਆ ਮੈਂ ਤੁਹਾਨੂੰ ਵਿਖਾਣਾ, ਇੱਧਰ ਇਸ਼ਾਰਾ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਉਹ ਵੇਖ ਟਰਾਂਸਫਾਰਮ, ਉਹ ਟਰਾਂਸਫਾਰਮ ਵੇਖੋ, ਉੱਥੇ ਹੈ ਨਹੀਂ। ਉੱਥੇ ਟਰਾਂਸਫਾਰਮ ਹੁਣੇ ਆ ਜੇ ਸਾਰਾ, ਜਿਹੜੀ ਸੰਗਤ ਇੰਨੀ ਇਕੱਠੀ ਆਈ, ਤੁਸੀਂ ਕਵਰੇਜ ਕੀਤੀ ਏ, ਮਾਲ ਡੰਗਰ ਦਾ ਸਾਰਾ ਤਹਿਸ ਨਹਿਸ ਕਰ ਦਿੱਤਾ ਹੈ। ਦਾਸ ਨੇ ਇੰਨਾ ਕਿਹਾ ਵੀ ਦੋ ਟਰਾਲੇ ਰੇਤੇ ਦੇ ਹੁਣੇ ਮੰਗਵਾਨਾ ਜੇ ਸੰਗਤ ਫੈਸਲਾ ਕਰਦੀ ਏ, ਠੀਕ ਏ, ਵਾਟਰ ਟੈਂਕਰ ਵੱਡੇ ਪਾਣੀ ਵਾਲੇ ਵੀ ਇਹਨਾਂ ਨੂੰ ਪਾਣੀ ਦੀ ਲੋੜ ਏ। ਪਰ
ਤੁਸੀਂ ਇਹ ਸੋਚਦੇ ਹੋ ਵੀ ਜੇਕਰ ਪ੍ਰਸ਼ਾਸਨ ਨੇ ਕੁਝ ਸਮੇਂ ਤੇ ਕੀਤਾ ਠੀਕ ਹੈ, ਨਹੀਂ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਸਾਰੇ ਇਕੱਠੇ ਹੋ ਜਾਣਗੇ?
ਵੀ ਸੰਗਤ ਸੰਗਤ ਹੈ ਜੀ, ਸੰਗਤ ਦੇ ਦਸਵੇਂ ਪਾਤਸ਼ਾਹ ਨੇ ਕਿਰਪਾ ਕਰਨੀ, ਉਹਨਾਂ ਨੇ ਆਪ ਵਿੱਚ ਸਮਲ ਜਾਣਾ। ਬਾਕੀ ਜਿਹੜਾ ਸਰਪੰਚ ਆਂਦੇ ਨੇ ਨਾ, ਇਹਦਾ ਬੇ ਅੱਗੋਂ ਵੇਖੋ, ਇਹ ਮਤਲਬ ਇਹਦਾ ਜਿਹੜਾ ਦਾਦਾ ਸੀ ਨਾ, ਉਹਦਾ ਸਾਡੇ ਬਜ਼ੁਰਗਾਂ ਨਾਲ ਪ੍ਰੇਮ ਸੀ, ਠੀਕ ਹੈ, ਅਸੀਂ ਉਧਰ ਭੇਵੇ ਰਹਿੰਦੇ ਹਾਂ। ਇਹਨਾਂ ਦੀ ਜਿਹੜੀ ਬਰਾਦਰੀ ਇਹ ਰਾਜਪੂਤ ਰਾਣੇ, ਉਹਨਾਂ ਨਾਲ ਵੀ ਸਾਡਾ ਪ੍ਰੇਮ ਸੀ। ਪਤਾ ਨਹੀਂ ਇਹ ਕਿਉਂ ਹੋਇਆ ਜਾਂ ਕਿਵੇਂ ਕਰਾਇਆ ਗਿਆ ਜਾਂ ਕਿਉਂ ਕੀਤਾ ਗਿਆ।
ਇੱਥੋਂ ਕੁਝ ਲੋਕ ਇਹ ਵੀ ਦੱਸ ਰਹੇ ਨੇ ਪਿੰਡ ਵਾਲੇ ਕਿ ਅਸੀਂ ਬੜੇ ਦੁਖੀ ਹਾਂ, ਸਾਡੇ ਉੱਥੇ ਖੱਡਾ ਬੜਾ, ਛੱਪੜ ਦੇ ਵਿੱਚੋਂ ਇੰਨੀ ਜ਼ਿਆਦਾ ਮਿੱਟੀ ਕੱਢ ਲਈ ਗਈ, ਬੱਚਿਆਂ ਦਾ ਨੁਕਸਾਨ ਹੁੰਦਾ, ਸ਼ਿਕਾਇਤਾਂ ਦਿੱਤੀਆਂ ਪਰ ਸਰਪੰਚ ਦਾ ਕੱਖ ਨਹੀਂ ਵੱਜਿਆ।
ਪਰ ਹੁਣ ਮੈਂ ਮੇਰੀ ਗੱਲ ਸੁਣ, ਮੈਂ ਆਪਣੇ ਤੌਰ ਤੇ ਉਹਨੂੰ ਮਿਲਾਂਗਾ ਬਈ ਤੇਰੇ ਵੀ ਬਜ਼ੁਰਗਾਂ ਨੇ ਇੰਨਾ ਨਾਮ ਕਮਾਇਆ, ਇੰਨਾ ਕੀਤਾ, ਵੀ ਤੂੰ ਇਹ ਕੀ ਕੰਮ ਕਰਨਾ, ਜੇ ਤੂੰ ਇਹ ਗਲਤੀਆਂ ਕਰਨਾ ਤੇ ਇਸ ਤੋਂ ਛੱਡ, ਠੀਕ ਹੈ।
ਜੀ ਜੀ।
ਨਹੀਂ ਤੇ ਕੱਲ ਨੂੰ ਜਦੋਂ ਕਿਸੇ ਗਰੀਬ ਦੀ ਹਾਹ ਲੱਗਦੀ ਹੈ ਨਾ, ਮਹਾਂਪੁਰਸ਼ ਦੱਸਦੇ ਹੁੰਦੇ ਸਨ ਕਾਰ ਸੇਵਾ ਵਾਲੇ ਵੀ ਜਦੋਂ ਗਰੀਬ ਦੀ ਹਾਹ ਲੱਗਦੀ ਹੈ ਦਰਗਾਹ 'ਚ ਜਾਂਦੀ ਹੈ। ਤੇ ਮੈਂ ਇੱਕ ਗੱਲ ਦੱਸ ਦਿੰਨਾ ਵੀ ਜੇ ਇੱਥੇ ਕੋਈ ਫੈਸਲਾ ਨਾ ਹੋਇਆ ਤੇ ਆਲ ਇੰਡੀਆ ਦਾ ਜਿਵੇਂ ਪਿੱਛੇ ਜੀ ਅਸੀਂ ਚੱਕਾ ਜਾਮ ਕੀਤਾ ਸੀ ਨਾ, ਬੋਤਲਾਂ ਲੈ ਕੇ ਖਲੋਤੇ ਸਨ ਸੜਕ ਦੇ ਉੱਤੇ, ਚੀਕਾਂ ਪਵਾ ਦਿਆਂਗਾ ਚੀਕਾਂ। ਹਜੇ ਤੇ ਆਕਸੀਜਨ ਵਾਲੀਆਂ ਤੇ ਸਿਲੰਡਰ ਵਾਲੀਆਂ ਗੱਡੀਆਂ ਬੰਦ ਨਹੀਂ ਸਨ ਕੀਤੀਆਂ, ਜੇ ਡੀਜ਼ਲ ਡੀਜ਼ਲ ਵਾਲੀਆਂ ਬੰਦ ਕੀਤੀਆਂ ਸਨ ਤੇ ਚੀਕਾਂ ਪੈ ਗਈਆਂ ਨਾ, ਤੇ ਇਹਨਾਂ ਦੀ ਧੂੜ ਧਮਾ ਦਿਆਂਗਾ। ਪਰ ਇਹ ਵੇ ਵੀ ਹਜੇ ਪੰਥ ਦੇ ਉੱਤੇ ਛੱਡਿਆ ਸਾਡਾ ਟਰਾਂਸਪੋਰਟ ਦਾ ਤੇ ਕਾਰ ਸੇਵਾ ਵਾਲਿਆਂ ਦਾ ਤੇ ਸਾਡਾ ਮਤਲਬ ਹੈ ਤੇ ਅਸੀਂ ਸਾਰੇ ਇਕੱਠੇ ਆ, ਪਰ ਪੰਥ ਅੱਗੇ ਵੇ, ਅਸੀਂ ਪਿੱਛੇ ਆ, ਅਸੀਂ ਬੱਚੇ ਆ।
ਕੁਝ ਲੋਕ ਕਹਿ ਰਹੇ ਆ ਕਿ ਠੰਡੇ ਮਤੇ ਨਾਲ ਚੱਲਾਂਗੇ, ਸਾਰਾ ਕੁਝ ਸਹੀ ਹੋ ਜਾਏਗਾ, ਘਰ ਵੀ ਪੈ ਜਾਣਗੇ, ਕਾਹਲੀ ਕਰਨ ਦੀ ਲੋੜ ਨਹੀਂ ਹੈ।
ਬਿਲਕੁਲ, ਪਰ ਸਭ ਤੋਂ ਜ਼ਿਆਦਾ ਜ਼ਰੂਰੀ ਹੁਣ ਇਹ ਵੀ ਲਾਈਟ, ਲਾਈਟ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਲਾਈਟ। ਮੈਂ ਸਰ ਬੀਜੇਪੀ ਸਰਕਾਰ ਨੂੰ ਇਹ ਕਹਿਣਾ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਵੀ ਤੁਸੀਂ ਹੁਣ ਕਮੇਟੀ ਵਾਲਿਆਂ ਦੇ ਨਾਲ ਜਿਹੜੇ ਵੀ ਜੋ ਜਿਨ੍ਹਾਂ ਨੇ ਵੀ ਗੱਲਬਾਤ ਕੀਤੀ ਏ, ਕਮੇਟੀ ਹੁਣ ਅੱਗੇ ਲੱਗ ਕੇ ਪਹਿਲਾਂ ਸਭ ਤੋਂ ਪਹਿਲਾਂ ਇਹਨਾਂ ਦੀ ਲਾਈਟ ਚਾਲੂ ਕਰਾਵੇ, ਜਿਹੜੀ ਗੱਲ ਏ, ਠੀਕ ਹੈ ਨਾ। ਇੱਥੇ ਹੁਣ ਬੜੇ ਮੇਰੇ ਵਰਗੇ ਆਏ ਨੇ, ਮੈਂ ਇਹ ਨਹੀਂ ਆਂਦਾ ਵੀ ਵੀ ਕਿਸੇ ਤੇ ਵੀ ਬੜੇ ਆਏ ਨੇ ਗੱਲਾਂ ਮਾਰ ਕੇ, ਅਸੀਂ ਉਹ ਵੀ ਸਮਾਂ ਅਸੀਂ ਵੇਖਿਆ ਇੱਥੇ ਜਿਹੜੇ ਵੱਡੇ ਵੱਡੇ ਉਹ ਸਟੇਜ ਦੇ ਉੱਤੇ ਸਿੰਘੂ ਬਾਰਡਰ ਤੇ ਧਰਨੇ ਦਿੰਦੇ ਸਨ ਤੇ ਸਾਡੇ ਨਾਲ ਉਹ ਵੀ ਬੰਦੇ ਰਹੇ ਨੇ ਜਿਨ੍ਹਾਂ ਨੇ ਆਪਣੀ ਘਰ ਦੀ ਦੀਆਂ ਵਾਲੀਆਂ ਵੇਚ ਕੇ ਤੇ ਜ਼ਮਾਨਤਾਂ ਕਰਾਈਆਂ ਨੇ। ਗੱਲਾਂ ਸਾਨੂੰ ਸਾਰੀਆਂ ਪਤਾ ਨੇ, ਪਰ ਦਰਦ ਅਸੀਂ ਦੱਬੀ ਫਿਰਨੇ ਆ। ਹੁਣ ਉਹ ਗੱਲਾਂ ਕਰਨ ਵਾਲੀਆਂ ਕੋਈ ਨਹੀਂ। ਗੱਲ ਤੇ ਇਹ ਵੀ ਇਕੱਠ ਇਕੱਠ ਰਹਿ ਗਏ
ਕਹਿੰਦੇ ਜਿਹੜੀ ਪੰਚਾਇਤੀ ਜ਼ਮੀਨ ਦਾ ਮਸਲਾ, ਜਦੋਂ ਇਹ ਮਸਲਾ ਬਾਹਰ ਗਿਆ ਨਾ, ਜਦੋਂ ਮਸਲਾ ਬਾਹਰ ਗਿਆ ਉਦੋਂ ਜਦੋਂ ਮਸਲਾ ਗਿਆ ਨਾ ਬਾਹਰ, ਕੁਝ ਲੋਕਾਂ ਨੇ ਕਿਹਾ ਕਿ ਪੰਚਾਇਤੀ ਜ਼ਮੀਨ ਦੇ ਨਜਾਇਜ਼ ਕਬਜ਼ੇ ਕਬਜ਼ੇ ਦਾ ਮਸਲਾ, ਇਸ ਕਰਕੇ ਸਰਪੰਚ ਨੇ ਐਕਸ਼ਨ ਲਿਆ।
ਵਿੱਚ ਨਾ ਟੋਕ ਯਾਰ।
ਪਰ ਇੱਥੋਂ ਦੇ ਪਿੰਡ ਵਾਲੇ ਲੋਕ ਕਹਿ ਰਹੇ ਆ ਕਿ ਸੱਠ ਕਿੱਲੇ ਪੰਚਾਇਤੀ ਜ਼ਮੀਨ ਤਾਂ ਖੁਦ ਸਰਪੰਚ ਵੀ ਆਪਣੇ ਨਾਮ ਗਰਦਾਵਰੀ ਕਰੇ।
ਉਹ ਯਾਰ ਪਤਾ ਕੀ ਗੱਲ ਏ, ਗੱਲਾਂ ਕੱਢੀਏ ਨਾ, ਮੈਂ ਤੇਰੀ ਗੱਲ ਕਰਨਾ, ਗੱਲਾਂ ਕੱਢਾਂਗੇ ਤੇ ਬੜਾ ਨੁਕਸਾਨ ਹੋਵੇਗਾ। ਅਸੀਂ ਇਹ ਆਨੇ ਆ ਵੀ ਇਹ ਵੀ ਇੱਥੇ ਵਸਦੇ ਰਹਿਣ, ਅਸੀਂ ਚੌਵੀ ਘੰਟੇ ਇੱਥੇ ਰਹਿਣਾ ਨਹੀਂ, ਵੀ ਇਹਨਾਂ ਦੀ ਭਾਈਚਾਰਕ ਸਾਂਝ ਰਹਿ ਜੇ, ਇਹ ਇੱਥੇ ਵਸਦੇ ਰਹਿ ਜਾਣ, ਇਹਨਾਂ ਦੇ ਮਕਾਨ ਬਣ ਜਾਣ, ਇਹਨਾਂ ਨੂੰ ਜਿਹੜੀ ਵੀ ਜਿਹੜੀ ਵਾਹੁੰਦੇ ਸਨ ਉਹ ਆਪਣੀ ਆਰਾਮ ਨਾਲ ਜਿਹੜੀ ਦੋ ਦੋ ਤਿੰਨ ਤਿੰਨ ਕਿੱਲੇ, ਇਹ ਚਾਰ ਘਰ ਸਨ, ਇਹ ਇਕੱਲਾ ਘਰ ਨਹੀਂ, ਇਹ ਚਾਰ ਘਰ ਸਨ, ਵੀ ਜਿਹੜੀ ਇਹ ਦੋ ਦੋ ਤਿੰਨ ਤਿੰਨ ਕਿੱਲੇ ਵਾਹੁੰਦੇ ਸਨ ਵੀ ਉਹ ਆਪਣੀ ਵਾਹ ਲੈਣ, ਆਪਣੇ ਮਾਲ ਡੰਗਰ ਨੂੰ ਪੱਠਾ ਪਾਉਂਦੇ ਸਨ, ਦੁੱਧ ਪਾ ਕੇ ਗੁਜ਼ਾਰਾ ਕਰਦੇ ਸਨ ਮਾੜਾ ਮੋਟਾ, ਠੀਕ ਹੈ। ਤੇ ਸਭ ਤੋਂ ਪਹਿਲਾਂ ਜ਼ਰੂਰੀ ਏ, ਮੈਂ ਸਰਕਾਰ ਨੂੰ ਇਹ ਚੇਤਾਵਨੀ ਤੇ ਬੇਨਤੀ ਦੋਵੇਂ ਵੀ ਬੇਨਤੀ ਤੇ ਚੇਤਾਵਨੀ ਵੀ ਨਰਿੰਦਰ ਸਿੰਘ ਰਾਏ ਨੇ ਸੇਵਾ ਕੀਤੀ, ਨਿਰਪੱਖ ਹੋ ਕੇ ਕੀਤੀ, ਇਹਨੇ ਕਦੀ ਇਹ ਨਹੀਂ ਸੋਚਿਆ ਵੀ ਜੇ ਪਾਣੀਪਤ ਗੁਰੂ ਤੇਗ ਬਹਾਦਰ ਜੀ ਦਾ ਬੀਜੇਪੀ ਸਰਕਾਰ ਨੇ ਕੀਤਾ ਸੀ ਤੇ ਮੈਂ ਇਹ ਨਹੀਂ ਸੀ ਸੋਚਿਆ ਵੀ ਮੈਂ ਮਿੱਠੀ ਲੱਸੀ ਭਰ ਕੇ ਲੈ ਕੇ ਟੈਂਕਰ 'ਚ ਚੱਲਾਂ ਵਾਂ ਵੀ ਉੱਥੇ ਵੀ ਬੀਜੇਪੀ ਸਰਕਾਰ ਦਾ। ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਇਹਨਾਂ ਗਰੀਬਾਂ ਦੀ ਲਾਈਟ ਦਾ ਹੱਲ ਕੀਤਾ ਜਾਏ। ਤੇ ਅੱਜ ਬਾਰਾਂ ਤਰੀਕ ਏ, ਹੱਥ ਜੋੜ ਕੇ ਬੇਨਤੀ ਹੈ ਵੀ ਅੱਜ ਸ਼ਾਮ ਤੱਕ ਮੈਂ ਤੁਹਾਨੂੰ ਵੀ ਇਹ ਆਨਾ ਵੀ ਇਹਨੂੰ ਚਲਾਓ ਫਟਾਫਟ। ਤੇ ਨੀ ਜੇ ਬਾਬਾ ਗੁਰਮੀਤ ਸਿੰਘ ਜੀ ਡਾਚਰ ਵਾਲੇ ਜਿਹੜੇ ਨੇ ਬਹੁਤ ਸਤਿਕਾਰਯੋਗ ਨੇ, ਸਿਆਣੇ ਨੇ, ਕਿਵੇਂ ਉੱਥੇ ਮੀਟਿੰਗ ਚੱਲਣ ਦਈਏ, ਜਿਵੇਂ ਹੁਕਮ ਕਰਨਗੇ ਉਵੇਂ ਹੋਵੇਗਾ। ਮੇਨ ਇਹ ਗੱਲ ਵੀ ਲਾਈਟ ਤੇ ਜੇ ਉਹ ਜਿਵੇਂ ਪੰਥ ਨੇ ਜੇ ਆਵਾਜ਼ ਦੇਤੀ ਤੇ ਅੱਜ ਹੀ ਸ਼ਾਇਦ ਨੀਆਂ ਇਹਨਾਂ ਦੀਆਂ ਨੀਆਂ ਦੇ ਉੱਤੇ ਇੱਟਾਂ ਚਿੰਨੀਆਂ ਚਾਲੂ ਕਰ ਦਿੱਤੀਆਂ।
ਹਾਂ,
ਤਾਂ ਤੁਸੀਂ ਇੱਕ ਗੱਲ ਤੁਸੀਂ ਦੱਸੋ ਜੀ, ਕਿਉਂਕਿ ਬਹੁਤ ਵਾਰੀ ਨਾ ਗੱਲਾਂ ਇੱਥੇ ਹੁੰਦੀਆਂ, ਜਦੋਂ ਵੀ ਕਿਸੇ ਨੇ ਉਜਾੜਾ ਕਰ ਦੇਵੇ ਨਾ ਤਾਂ ਦੁੱਖ ਤਾਂ ਹੁੰਦਾ ਹੀ ਹੈ, ਉਹਦੇ ਲਈ ਦੁਸ਼ਮਣ ਹੋ ਜਾਂਦੇ ਆ ਜਿਹੜੇ ਢਾਉਣ ਵਾਲੇ। ਕਹਿੰਦੇ ਜਿਸ ਦਿਨ ਪ੍ਰਸ਼ਾਸਨ ਆਇਆ ਸੀ, ਬੱਸਾਂ ਵਿੱਚ ਲੱਦ ਕੇ ਪਰਿਵਾਰ ਨੂੰ ਕਿਤੇ ਹੋਰ ਛੱਡਿਆ ਇਹ ਥਾਣੇ। ਇਹ ਸਾਰੀ ਕਾਰਵਾਈ 'ਚ ਤੁਸੀਂ ਕੀ ਸਮਝਦੇ ਹੋ, ਇਕੱਲਾ ਸਰਪੰਚ ਜ਼ਿੰਮੇਵਾਰ ਹੈ ਜਾਂ ਪ੍ਰਸ਼ਾਸਨ ਵੀ?
ਮੈਂ ਮੈਂ ਨਹੀਂ, ਉਹਦੇ ਵਿੱਚ ਇਹ ਸਾਰੇ ਜੋ ਮਤਲਬ ਇਹਨਾਂ ਨਾਲ ਇਹਨਾਂ ਨੇ ਬੜਾ ਮਤਲਬ ਇਹਨਾਂ ਨੇ ਉਹ ਕੰਮ ਕੀਤਾ ਵੀ ਸਾਡੇ ਨਾਲ ਉੱਨੀ ਸੌ ਚੁਰਾਸੀ ਵਾਲਾ, ਮਤਲਬ ਵੀ ਜਿਵੇਂ ਸਾਡੇ ਉੱਥੇ ਬੂਹੇ ਬੰਦ ਕਰਕੇ ਜਿਉਂਦੀਆਂ ਗੱਡੀਆਂ ਦੇ ਵਿੱਚ ਸਾੜੇ ਬੰਦੇ ਤੇ ਉਹ ਸਮਾਂ ਜਿਨ੍ਹਾਂ ਨੇ ਵੇਖਿਆ ਬਜ਼ੁਰਗਾਂ ਨੇ ਉਹ ਸੀਨ ਆ। ਜਦੋਂ ਇੱਥੇ ਆਉਂਦੇ ਨੇ ਨਾ, ਇੱਥੇ ਹੁਣ ਇੱਕ ਬਜ਼ੁਰਗ ਆਇਆ ਸੀ ਤੇ ਉਹ ਰੋਣ ਲੱਗ ਗਿਆ। ਉਹ ਆਂਦਾ ਮੈਨੂੰ ਉਹ ਸੀਨ ਯਾਦ ਆ ਗਿਆ ਵੀ ਅੱਜ ਵੀ ਵਸਦੇ ਘਰ ਜਦ ਉਹ ਲੋਕੀ ਤੇ ਲਿਆ ਕੇ, ਜਿਹੜੇ ਪਹਿਲਾਂ ਜਿਹੜੇ ਲੋਕ ਹੁੰਦੇ ਸਨ, ਸਰਮਾਏਦਾਰ ਹੁੰਦੇ ਸਨ, ਪੈਸੇ ਵਾਲੇ ਹੁੰਦੇ ਸਨ, ਉਹ ਗਰੀਬ ਨੂੰ ਲਿਆ ਕੇ ਕੋਲ ਵਸਾਉਂਦੇ ਹੁੰਦੇ ਸਨ, ਉਹ ਕੋਲੋਂ ਪੈਲੀਆਂ ਦਿੰਦੇ ਹੁੰਦੇ ਸਨ ਵੀ ਬਾਤ ਹੋ ਜਾਣ।
ਵੀ ਆਬਾਦ ਹੋ ਜਾਣ ਜ਼ਮੀਨ।
ਇਹਨਾਂ ਵਿਚਾਰਿਆਂ ਇੱਥੇ ਜੰਗਲ ਪੁੱਟ-ਪੁੱਟ ਕੇ ਬੁੱਢਿਆਂ ਦੇ ਤੇ ਇਹਨਾਂ ਸਾਰੀ ਉਮਰ ਇੱਥੇ ਪਹਾੜੀ ਕਿੱਕਰ ਸਨ। ਮੈਂ ਹੁਣ ਵੀ ਕਹਾਂਗਾ ਕੈਮਰਾਮੈਨ ਨੂੰ ਵਿਖਾ ਦੇ ਪਹਾੜੀ ਕਿੱਕਰ, ਉਹ ਪਿੱਛੇ ਖੜੇ ਨੇ ਵੇਖੋ ਹੈ ਥੋੜਾ ਜਿਹਾ ਆ। ਤੇ ਇੱਥੇ ਵੱਡੀ ਵੱਡੀ ਦੱਬ ਹੁੰਦੀ ਸੀ, ਕਰਦੀ ਹੁੰਦੀ ਸੀ। ਇਹਨਾਂ ਨੂੰ ਕਿੱਥੇ ਇੱਥੇ ਇਹ ਇੱਥੇ ਜਿਹੜੀ ਇਹ ਪੰਜਾਬੀ ਇੱਥੇ ਮਤਲਬ ਪੰਜਾਬੀ ਕੌਮ ਨੇ ਮਤਲਬ ਇੱਥੇ ਜਿੰਨੇ ਵੀ ਜੰਗਲ ਪੱਟ ਪੱਟ ਆਬਾਦ ਕੀਤੇ ਨੇ, ਮਤਲਬ ਇਹ ਸਰਕਾਰਾਂ ਤੇ ਉਹਨਾਂ ਦਾ ਦੇਣ ਨਹੀਂ ਦੇ ਸਕਦੀਆਂ। ਤਾਂ ਹੀ ਤੇ ਅਸੀਂ ਇੱਥੋਂ ਦੁਖੀ ਹੋਏ, ਆਪਣੇ ਬੱਚਿਆਂ ਨੂੰ ਆਨੇ ਆ ਵੀ ਤੁਸੀਂ ਟੁਰ ਜਾਓ ਬਾਹਰ।
ਕਦੋਂ ਤੱਕ ਮੋਰਚਾ ਜਾਰੀ ਰਹਿ ਸਕਦਾ?
ਧੱਕਾ ਕਰਦੇ ਧੱਕਾ ਹੀ ਹੁੰਦਾ ਆਇਆ ਸਿੱਖ ਕਮਿਊਨਿਟੀ ਨਾਲ, ਸ਼ੁਰੂ ਤੋਂ ਹੀ ਧੱਕਾ ਹੁੰਦਾ ਆਇਆ।
ਕਦੋਂ ਤੱਕ?
ਇਹ ਅੱਜ ਕੋਈ ਨਵਾਂ ਨਹੀਂ ਇਹਨਾਂ ਨਾਲ ਹੋਇਆ, ਸ਼ੁਰੂ ਤੋਂ ਸਾਡੇ ਨਾਲ ਧੱਕਾ ਹੀ ਹੁੰਦਾ ਆਇਆ ਸਿੱਖਾਂ ਨਾਲ, ਤੇ ਸਰਕਾਰ ਹੀ ਕਰਾਂਦੀ। ਹੁਣ ਜਿਵੇਂ ਤੁਸੀਂ ਆਪ ਦੱਸਿਆ ਵੀ ਸੱਠ ਕਿੱਲੇ ਸਰਪੰਚ ਦੱਬੀ ਬੈਠਾ, ਉਹਨੇ ਆਪਣੀ ਕਿਉਂ ਨਹੀਂ ਛਡਾਈ?
ਇੱਥੋਂ ਦੇ ਲੋਕਾਂ ਨੇ ਦੱਸਿਆ ਸਾਨੂੰ।
ਇਹਨਾਂ ਗਰੀਬਾਂ ਦੀ ਆ ਕੇ ਡਾਲੀ, ਉਹਨੇ ਆਪਣੀ ਕਿਉਂ ਨਹੀਂ ਛਡਾਈ? ਇਹ ਧੱਕਾ ਹੀ ਸਰਕਾਰਾਂ ਨਾਲ ਹੁੰਦਾ ਆਇਆ ਸ਼ੁਰੂ ਤੋਂ, ਸਾਡੇ ਨਾਲ ਕਰਦੇ ਆਏ ਨੇ। ਤਗੜੇ ਨੂੰ ਕੋਈ ਆਂਦਾ ਨਹੀਂ, ਗਰੀਬ ਨੂੰ ਸਾਰੇ ਦੱਬ ਲੈਂਦੇ ਨੇ।
ਤੇ ਮੋਰਚਾ ਕਦੋਂ ਤੱਕ ਲੱਗ ਸਕਦਾ ਜੇ ਮਕਾਨ ਨਹੀਂ ਬਣਦੇ ਜਾਂ ਹੋਰ?
ਅੱਜ ਕਮੇਟੀ ਕਮੇਟੀ ਗੱਲ ਕਰ ਰਹੀ ਹੈ, ਪੰਚਾਇਤ ਚੱਲ ਰਹੀ ਹੈ, ਜਿਵੇਂ ਜਿਵੇਂ ਉਹ ਫੈਸਲਾ ਲਏਗੀ।
ਇਹ ਤੇ ਹੁਣ ਕਮੇਟੀ ਜੋ ਵੀ ਫੈਸਲਾ ਲਏਗੀ ਉਹਦੇ ਤੇ ਪੂਰਾ ਹੋਏਗਾ।
ਮੈਂ ਤੇ ਤੁਹਾਨੂੰ ਫੇਰ ਆਨਾ ਪਿਆ ਵੀ ਆ ਮੇਰੇ ਭਰਾ ਖੜੇ ਨੇ, ਜਥੇਦਾਰ ਜੀ ਖੜੇ ਨੇ, ਗਿੱਲ ਸਾਹਿਬ ਵੀਰ ਜੀ ਨੇ, ਸਾਸੀ ਤੇ ਇਸ਼ਾਰਾ ਹੀ ਕਰਨਾ ਵੀ ਪੁੱਤਰੋ ਕਰ ਦਿਓ ਬੰਦ, ਇਹਨਾਂ ਦੀਆਂ ਚੀਕਾਂ ਪੈ ਜਾਣਗੀਆਂ। ਹਾਂ, ਫਰੂਟ ਜਿਹੜਾ ਜਿਹੜਾ ਫਰੂਟ ਛਿੱਲ ਕੇ ਖਾਂਦੇ ਨੇ ਨਾ, ਫਰੂਟ ਖਵਾਉਣਾ ਬੰਦ ਕਰ ਦਿਆਂਗਾ, ਹਰੀ ਸਬਜ਼ੀ ਦਿੱਲੀ ਆਉਣੀ ਬੰਦ ਹੋ ਜਾਏਗੀ ਜੇ ਇਹਨਾਂ ਨਾਲ ਇਹਨਾਂ ਫੈਸਲਾ ਨਾ
ਤੁਸੀਂ ਅਜੇ ਵੀ ਕਹਿੰਦੇ
ਅਜੇ ਤੇ ਪ੍ਰੇਮ ਪਿਆਰ ਨਾਲ ਹੀ ਹੱਥ ਜੋੜ ਕੇ ਕਹਿਣਾ।
ਕੀਤਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਇਹਨਾਂ ਪਰਿਵਾਰਾਂ ਨਾਲ ਖੜੇ ਹਾਂ ਡਟ ਕੇ, ਪਰ ਸਾਨੂੰ ਸਹਿ ਸੁਭਾਅ ਜੇਕਰ ਕੰਮ ਹੁੰਦਾ ਤਾਂ ਠੀਕ, ਜੇਕਰ ਰੋਡ ਵੀ ਜਾਮ ਕਰਨੇ ਪਏ ਰੋਡ ਵੀ ਜਾਮ ਕਰਾਂਗੇ, ਔਰ ਇਹਨਾਂ ਦੇ ਘਰ ਜ਼ਰੂਰ ਪੈਣੇ ਚਾਹੀਦੇ ਨੇ। ਜਿਹੜਾ ਕਿ ਅਮੂਪੁਰ ਪਿੰਡ ਦੇ ਵਿੱਚ ਉਜਾੜਾ ਦੇਖਣ ਨੂੰ ਮਿਲਿਆ, ਘਰਾਂ ਦੇ ਘਰ ਉਜਾੜ ਦਿੱਤੇ ਗਏ ਨੇ। ਦੇਖਦੇ ਹਾਂ ਕਿ ਹੁਣ ਪਰਿਵਾਰ ਨੂੰ ਜਿਹੜਾ ਇਨਸਾਫ ਹੈ ਉਹ ਕੌਮ ਵੱਲੋਂ ਹੀ, ਸੰਗਤ ਵੱਲੋਂ ਹੀ ਮਿਲੇਗਾ ਜਾਂ ਫਿਰ ਪ੍ਰਸ਼ਾਸਨ ਵੀ ਇਸ ਬਾਰੇ ਕੋਈ ਪਹਿਲ ਕਦਮੀ ਕਰਦਾ।